ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ। ਮਾਨਯੋਗ ਹਾਈ ਕੋਰਟ ਵੱਲੋਂ ਪਿਛਲੇ ਦਿਨ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਮੁਲਾਜ਼ਮਾਂ ਦੇ ਹੱਕ ਵਿੱਚ ਆਇਆ। ਹਾਈ ਕੋਰਟ ਵੱਲੋਂ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 6ਵੇਂ ਤਨਖਾਹ ਕਮਿਸ਼ਨ ਦੇ ਬਕਾਏ ਦੇ ਜਿਹੜੇ ਜਾਰੀ ਕਰਨ ਦੇ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਨੇ। ਤੇ ਅੱਗੇ ਉਹਨਾਂ ਨੇ ਕਿਹਾ ਹੈਗਾ ਕਿ ਇਹ ਜਿਹੜਾ ਬਕਾਇਆ ਹੈਗਾ 4 ਮਹੀਨਿਆਂ ਦੇ ਅੰਦਰ ਅੰਦਰ 119% DA ਨੂੰ ਆਧਾਰ ਮੰਨ ਕੇ ਜਿਹੜਾ ਇਹਦਾ ਲਾਭ ਦਿੱਤਾ ਜਾਵੇ। ਸੋ ਗੱਲ ਕਰਦੇ ਹਾਂ ਇਸ ਮਸਲੇ ਬਾਰੇ ਕੀ ਆ ਤੇ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਇਸ ਜਾਣਕਾਰੀ ਦਿੰਦੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ 4 ਮਹੀਨੇ ਦੇ ਅੰਦਰ ਅੰਦਰ ਜਿਹੜਾ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਆ 6ਵੇਂ Pay commission ਦਾ ਜਿਹੜਾ ਤਨਖਾਹ ਦਾ ਬਕਾਏ ਦੇ ਲਾਭ ਜਾਰੀ ਕਰਨ ਦੇ ਹੁਕਮ ਦਿੱਤੇ ਨੇ। ਹਾਈ ਕੋਰਟ ਨੇ ਇਹ ਵੀ ਸਪਸ਼ਟ ਕਿਹਾ ਹੈ ਕਿ ਲਾਭ ਜਾਰੀ ਕਰਦੇ ਹੋਏ DA 113% ਦੀ ਬਜਾਏ 119% ਦਿੱਤਾ ਜਾਵੇ। ਹਾਈ ਕੋਰਟ ਦੇ ਹੁਕਮ ਜਿਹੜੇ ਦਿੱਤੇ ਗਏ ਨੇ ਕਿ 32 ਪਟੀਸ਼ਨਰਾਂ ਵੱਲੋਂ ਜਿਹੜੀਆਂ ਪਟੀਸ਼ਨਾਂ ਸੀ ਵੱਖ-ਵੱਖ ਤੌਰ ਤੇ ਜਿਹੜੀਆਂ ਜਾਰੀ ਕੀਤੀਆਂ ਗਈਆਂ ਸੀ, ਪਾਈਆਂ ਗਈਆਂ ਸੀ ਹਾਈ ਕੋਰਟ ਦੇ ਵਿੱਚ, ਉਹਨਾਂ ਦੇ ਫੈਸਲਾ ਜਿਹੜਾ ਦਿੰਦੇ ਹੋਏ ਸਮੂਹਿਕ ਰੂਪ 'ਚ ਦਿੱਤਾ ਹੈਗਾ। 2021 ਦੇ ਵਿੱਚ ਜਿਹੜਾ Pay commission ਸੀਗਾ ਜਿਹੜਾ ਲੱਗਿਆ ਸੀਗਾ, ਉਦੋਂ 113% DA ਨੂੰ ਮੰਨ ਕੇ ਜਿਹੜਾ ਆਧਾਰ ਮੰਨ ਕੇ ਜਿਹੜਾ 15% ਵਾਧੇ ਦੇ ਨਾਲ ਦਿੱਤਾ ਸੀਗਾ, ਉਹ 113% 1-1-16 ਤੋਂ ਜਿਹੜਾ ਸੀ ਲਾਗੂ ਕੀਤਾ ਗਿਆ ਸੀਗਾ। ਉਸ ਨੂੰ ਲੈ ਕੇ ਅਸੀਂ ਜਿਹੜੀ ਰਿਟ ਪਟੀਸ਼ਨ ਅਸੀਂ ਪਾਈਆਂ ਹੋਈਆਂ ਸੀਗੀਆਂ ਕਿ ਮੁਲਾਜ਼ਮਾਂ ਦਾ ਉਸ ਸਮੇਂ 119% DA ਜਿਹੜਾ ਬਣਦਾ ਸੀਗਾ ਤੇ 31 ਦਸੰਬਰ ਨੂੰ ਆ ਜਿਹੜਾ 119% DA ਨੂੰ ਆਧਾਰ ਮੰਨ ਕੇ 1-1-16 ਤੋਂ ਆ ਜਿਹੜਾ ਪੇ ਫਿਕਸ਼ਨ ਆ ਜਿਹੜੀ ਦੁਬਾਰੇ ਉਹ ਕੀਤੀ ਜਾਵੇ। ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮਾਨਯੋਗ ਹਾਈ ਕੋਰਟ ਵੱਲੋਂ ਆ ਜਿਹੜਾ ਇਹ ਫੈਸਲਾ ਕੀਤਾ ਗਿਆ ਕਿ ਮੁਲਾਜ਼ਮਾਂ ਦਾ ਜਿਹੜਾ 119% ਨੂੰ ਤੇ ਫਿਕਸ ਕਰਕੇ ਤੇ ਉਸ ਸਮੇਂ ਤੋਂ ਲੈ ਕੇ 1-1-16 ਤੋਂ ਉਸ ਤੇ 15% ਦਾ ਜਿਹੜਾ ਬੈਨੀਫਿਟ ਵਾਧਾ ਹੈਗਾ ਉਹ ਦਿੱਤਾ ਜਾਵੇ ਤੇ ਉਸ ਦਾ ਹੁਣ ਤੱਕ ਦਾ ਜਿਹੜਾ ਬਣਦਾ ਬਕਾਇਆ ਉਹ ਜਾਰੀ ਕੀਤਾ ਜਾਵੇ। ਸੋ ਇਹ ਬਹੁਤ ਵੱਡੀ ਜਿਹੜੀ ਪ੍ਰਾਪਤੀ ਆ ਮੁਲਾਜ਼ਮ ਪੈਨਸ਼ਨਰਾਂ ਨੂੰ ਜਿਹੜਾ ਹੋਇਆ ਗਾ, ਜਿਹੜਾ 1-1-16 ਤੋਂ ਇਹਦਾ ਬੈਨੀਫਿਟ ਆ ਜਿਹੜਾ ਮਿਲਣਾ। ਸੋ ਕੋਰਟ ਦੇ ਵਿੱਚ ਬਹੁਤ ਸਾਰੇ ਫੈਸਲੇ ਸੀਗੇ ਜਿਹੜੇ ਚੱਲ ਰਹੇ ਸੀ। ਅੱਗੇ ਵੀ ਉਹਨਾਂ ਨੇ ਹਦਾਇਤ ਕੀਤੀ ਕੋਈ ਜਿਹੜਾ ਇਸ ਤਰੀਕੇ ਦੇ ਨਾਲ ਕੋਈ ਕੇਸ ਆਵੇਗਾ ਉਸ ਨੂੰ ਇਸ ਕੇਸ ਦੇ ਵਿੱਚ ਹੀ ਸਬਮਿਟ ਆ ਜਿਹੜਾ ਕਰ ਲਿਆ ਜਾਵੇ ਤੇ ਇਸ ਦਾ ਫੈਸਲਾ ਹੈਗਾ ਜਿਹੜਾ ਸੁਣਾ ਦਿੱਤਾ ਗਿਆ। ਸੋ ਬਹੁਤ ਸਾਰੀਆਂ ਉਣਤਾਈਆਂ ਹੋਰ ਵੀ ਨੇ ਜਿਹੜੀਆਂ ਉਸ ਫੈਸਲੇ ਦੇ ਵਿੱਚ Pay commission ਦੇ ਬਕਾਏ ਨੂੰ ਲੈ ਕੇ ਜਿਹੜਾ ਮੁਲਾਜ਼ਮਾਂ ਦਾ ਕਾਫੀ ਸਮੇਂ ਤੋਂ ਆ ਜਿਹੜਾ ਕੇਸ ਨੇ ਜਿਹੜੇ ਵੱਖ-ਵੱਖ ਤੌਰ ਤੇ ਹਾਈ ਕੋਰਟ ਦੇ ਵਿੱਚ ਚੱਲ ਰਹੇ ਨੇ। ਸੋ 1-1-16 ਤੋਂ ਲੈ ਕੇ ਜਿਹੜਾ Pay commission ਦਾ ਬਕਾਇਆ ਵੀ ਬਣਦਾ, ਉਸ ਦੇ ਲਈ ਵੀ ਵੱਖ-ਵੱਖ ਮੁਲਾਜ਼ਮਾਂ ਵੱਲੋਂ, ਐਸੋਸੀਏਸ਼ਨਾਂ ਵੱਲੋਂ ਆ ਜਿਹੜਾ ਕੋਰਟ ਦਾ ਰੁਖ ਕੀਤਾ ਗਿਆ ਕਿ ਸਾਨੂੰ ਉਸ ਸਮੇਂ ਦਾ ਜਿਹੜਾ ਬਕਾਇਆ ਹੈਗਾ ਉਹ ਵੀ ਦਿੱਤਾ ਜਾਵੇ। ਤੇ ਇਸ ਦੇ ਨਾਲ ਹੀ ਇਹ ਬਹੁਤ ਵੱਡਾ ਫੈਸਲਾ ਆਇਆ ਵੀ ਜਿਹੜਾ 119% ਨੂੰ DA ਨੂੰ ਆਧਾਰ ਮੰਨ ਕੇ ਉਹਨਾਂ ਨੇ ਇਸ ਦੇ ਉੱਤੇ ਖਾਸ ਟਿੱਪਣੀ ਕੀਤੀ ਹੈ ਕਿ ਉਸ ਸਮੇਂ ਜੇਕਰ ਤੁਸੀਂ ਇੱਕ ਜੁਲਾਈ 2015 ਤੋਂ 31 ਦਸੰਬਰ 2015 ਤੱਕ DA ਜਿਹੜਾ 119% ਮੰਨ ਲਿਆ ਤੇ 1-1-16 ਨੂੰ ਤੁਸੀਂ 113% DA ਜਿਹੜਾ ਉਹਨੂੰ ਮੰਨ ਰਹੇ ਹੋਗੇ। ਸੋ ਉਹਨਾਂ ਨੇ ਖਾਸ ਟਿੱਪਣੀ ਕੀਤੀ ਹੈ ਕਿ ਮਹਿੰਗਾਈ ਵੱਧ ਕੇ ਫਿਰ ਇੱਕੋ ਲਖਤ ਘਟ ਕਿਵੇਂ ਗਈ? ਸੋ ਇਹ ਖਾਸ ਗੱਲ ਜਿਹੜੀ ਟਿੱਪਣੀ ਆ, ਉਹਨਾਂ ਨੇ ਸਰਕਾਰ ਦੇ ਜਵਾਬ ਦੇ ਉੱਤੇ ਕਿਹਾ ਗਾ ਕਿ ਤੁਸੀਂ ਇਸ ਲਈ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ 4 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਮੁਲਾਜ਼ਮਾਂ ਦਾ ਬਣਦਾ ਏਰੀਅਰ ਤੇ ਉਹਨਾਂ ਨੂੰ 119% DA ਨੂੰ ਆਧਾਰ ਮੰਨ ਕੇ ਜਿਹੜੀ ਬਕਾਇਆ ਤਨਖਾਹਾਂ ਨੇ ਜਿਹੜੀਆਂ ਦੁਬਾਰਾ ਫਿਕਸ ਕੀਤੀਆਂ ਜਾਣ। ਸੋ ਇਹ ਮੁਲਾਜ਼ਮਾਂ ਦੇ ਨਾਲ ਹਾਈ ਕੋਰਟ ਵੱਲੋਂ ਆਇਆ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਮੁਲਾਜ਼ਮਾਂ ਨੂੰ ਦੇ ਲਈ ਬਹੁਤ ਖੁਸ਼ੀ ਭਰਾ ਹੋਵੇਗਾ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ, ਉਮੀਦ ਕਰਦੇ ਹਾਂ ਤੁਹਾਨੂੰ ਦਿੱਤੀ ਗਈ ਜਾਣਕਾਰੀ ਚੰਗੀ ਲੱਗੇਗੀ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਤੇ ਵੀਡੀਓ ਦੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।